ਤੁਸੀਂ ਮੀਟਿੰਗਾਂ ਕਰਦੇ ਰਹਿੰਦੇ ਹੋ, ਸਮੁੱਚੀਆਂ ਜਥੇਬੰਦੀਆਂ, ਸ਼ੰਭੂ ਵੀ ਮੀਟਿੰਗਾਂ ਹੁੰਦੀਆਂ ਨੇ ਜਾਂ ਇੱਥੇ ਵੀ ਦਾਤਾ ਸਿੰਘ ਵਾਲੇ ਬਾਰਡਰ 'ਤੇ ਵੀ ਮੀਟਿੰਗਾਂ ਹੁੰਦੀਆਂ ਨੇ। ਲੋਕਾਂ ਦੇ ਜ਼ਿਹਨ ਦੇ ਵਿੱਚ ਇੱਕੋ ਸਵਾਲ ਘੁੰਮ ਰਿਹਾ ਹੈ ਕਿ 6 ਤੋਂ 7 ਮਹੀਨੇ ਤਕਰੀਬਨ ਮੋਰਚਾ ਚੱਲਦਿਆਂ ਨੂੰ ਹੋ ਚੱਲੀ ਹੈ। ਸੋ ਜਿਹੜੀ ਅਗਲੀ ਰੂਪ ਰੇਖਾ ਹੈ, ਤੁਸੀਂ ਕੁਛ ਦੱਸ ਸਕਦੇ ਹੋ ਵੀ ਅਗਲੀ ਰੂਪ ਰੇਖਾ, ਮਤਲਬ ਕਿ ਅਸੀਂ ਕੀ ਜਿਹੜੀ ਹੈਗੀ ਹੈ, ਸਰਕਾਰ ਹਾਈ ਕੋਰਟ ਨੇ ਕਿਹਾ ਸੀ ਕਿ ਮੋਰਚਾ ਰਸਤੇ ਖੋਲ੍ਹ ਦਿੱਤੇ ਜਾਣ, ਜਥੇਬੰਦੀਆਂ ਨੇ ਕਿਹਾ ਸੀ ਕਿ ਐਲਾਨ ਵੀ ਕਰ ਦਿੱਤਾ ਸੀ ਕਿ ਅਸੀਂ ਦਿੱਲੀ ਨੂੰ ਜਿਹੜੇ ਚਾਲੇ ਪਾਵਾਂਗੇ। ਸੋ ਸੁਣਨ 'ਚ ਆਈ ਹੈ ਕਿ ਹਰਿਆਣਾ ਸਰਕਾਰ ਨੇ ਦੁਬਾਰਾ ਸੁਪਰੀਮ ਕੋਰਟ ਕੋਈ ਰਿਟ ਫਾਈਲ ਕੀਤੀ ਹੈ ਕਿ ਅੱਗੇ ਦੇਖਦੇ ਹੋਏ ਵੀ ਇਹਨਾਂ ਨੂੰ ਜਿਹੜਾ ਹਰਿਆਣੇ ਦੇ ਵਿੱਚ ਨਾ ਐਂਟਰ ਕਰਨ ਦਿੱਤਾ ਜਾਵੇ। ਸੋ ਅਸੀਂ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦੇ ਹਾਂ ਸਮੁੱਚੀਆਂ ਜਥੇਬੰਦੀਆਂ ਦੀ ਵੀ ਕੀ ਹੈਗੀ ਹੈ ਜਿਹੜੀ ਨੈਕਸਟ ਅਗਲੀ ਰੂਪਰੇਖਾ ਹੈਗੀ ਆ, ਉਹ ਜਥੇਬੰਦੀਆਂ ਦੀ ਮੀਟਿੰਗਾਂ ਦੇ ਵਿੱਚ ਕੀ ਕੋਈ ਸੰਗਤ ਨੂੰ ਜਿਹੜਾ ਤੁਸੀਂ ਕੋਈ ਦੱਸ ਸਕਦੇ ਹੋ ਇਹਦੇ ਬਾਰੇ?
ਵੇਖੋ ਜੀ, ਜਿਹੜਾ ਪਿਛਲੇ ਸਮੇਂ ਦੇ ਵਿੱਚ ਦਿੱਲੀ ਅੰਦੋਲਨ ਜਿਹੜਾ ਚੱਲਿਆ 2020 ਔਰ 21 ਦੇ ਵਿੱਚ ਜੀ, ਔਰ ਪੂਰਾ 1 ਸਾਲ 15-20 ਦਿਨ ਜਿਹੜਾ ਵਾ ਅੰਦੋਲਨ ਉੱਥੇ ਚੱਲਿਆ, ਜਿਹਦੇ ਵਿੱਚ ਲੰਮੇ ਸਮੇਂ ਤੋਂ ਵੱਖ-ਵੱਖ ਸਰਕਾਰ ਦੇ ਨਾਲ ਵੀ ਜਿਹੜੀਆਂ ਵਾ ਸਾਡੀਆਂ ਮੀਟਿੰਗਾਂ ਲੱਗਦੀਆਂ ਰਹੀਆਂ। ਉਹਦੇ ਵਿੱਚ ਕਿੰਨਾ ਹੱਲ ਹੋਇਆ, ਕਿੰਨਾ ਰਿਹਾ, ਮੀਟਿੰਗਾਂ ਟੁੱਟ ਵੀ ਗਈਆਂ, ਪਰ ਉਹਦੇ ਵਿੱਚ ਆਖਰੀ ਜਿਹੜਾ ਮੋਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਰੱਦ ਕਰਕੇ ਉਪਰੰਤ ਜਿਹੜਾ ਬਾਕੀ ਬਕਾਇਆ ਮੰਗਾਂ ਰਹਿੰਦੀਆਂ ਸੀ, ਜਿਵੇਂ ਪਰਾਲੀ ਵਾਲਾ ਮਸਲਾ ਵਾ, ਪ੍ਰਦੂਸ਼ਣ ਦਾ ਮਸਲਾ ਵਾ, ਜਾਂ ਬਿਜਲੀ ਸੋਧ ਬਿੱਲ ਦਾ ਮਸਲਾ ਵਾ, ਜਾਂ ਕਿਸਾਨਾਂ ਨੂੰ ਕਰਜ਼ ਮੁਕਤ ਕਰਾਉਣ ਦਾ ਮਸਲਾ ਵਾ, ਜਾਂ MSP guarantee ਕਾਨੂੰਨ ਜਿਹੜਾ ਦੇਣ ਦਾ ਮਸਲਾ ਵਾ ਸਵਾਮੀਨਾਥਨ ਦੀ ਰਿਪੋਰਟ ਦੇ ਮੁਤਾਬਕ, ਉਹ ਇੱਕ ਸੰਜੇ ਅਗਰਵਾਲ ਖੇਤੀ ਸਕੱਤਰ ਆ ਸੈਂਟਰ ਦਾ ਸਰਕਾਰ ਦਾ, ਔਰ ਉਹਨੇ ਲਿਖਤੀ ਪੱਤਰ ਦੇ ਕੇ ਵਿਸ਼ਵਾਸ ਦੇ ਕੇ ਕਿ ਇਹਨਾਂ ਦੀ ਇੱਕ ਕਮੇਟੀ ਬਣਾਈ ਜਾਊਗੀ ਔਰ ਉਹ ਕਮੇਟੀ ਦੇ ਵਿੱਚ ਪੰਜ ਮੈਂਬਰ ਕਿਸਾਨਾਂ ਦੇ ਹੋਣਗੇ ਔਰ ਸਾਡੀ ਸਰਕਾਰ ਦੇ ਨਾਲ ਕਮੇਟੀ ਬਣ ਕੇ ਇਹਦੇ ਤੇ ਕੰਮ ਕੀਤਾ ਜਾਊਗਾ ਔਰ ਨਾਲ ਇੱਕ ਦੋ ਬੁੱਧੀਜੀਵੀ ਵੀ ਰੱਖੇ ਜਾ ਸਕਦੇ ਆ, ਜਿਹਦੇ ਵਿੱਚ ਆਖਰੀ ਪੜਾਅ ਦੇ ਵਿੱਚ ਕਿ ਜਿਹਦੇ 'ਚ ਹਰਿਆਣੇ ਤੋਂ ਗੁਰਨਾਮ ਸਿੰਘ ਚੜੂਨੀ ਜਿਹੜਾ ਕਮੇਟੀ ਮੈਂਬਰ ਬਣਿਆ ਔਰ ਪੰਜਾਬ ਤੋਂ ਰਾਜੇਵਾਲ ਬਣਿਆ, ਯੂਪੀ ਦੇ ਵਿੱਚੋਂ ਟਕੈਤ ਦਾ ਬੰਦਾ ਜਿਹੜਾ ਵਾ ਯੁੱਧਵੀਰ ਉਹ ਬਣਿਆ, ਬਾਕੀ ਦੋ ਸਾਥੀ ਹੋਰ। ਔਰ ਇਹ ਕਮੇਟੀ ਬਣਾ ਕੇ ਵੀ ਇਹਦੇ ਤੇ ਬਾਕੀ ਗੱਲਬਾਤ ਜਿਹੜੀ ਸਰਕਾਰ ਨਾਲ ਕਰਕੇ ਤੇ ਇਹਦਾ ਹੱਲ ਕੀਤਾ ਜਾਊ। ਪਰ ਉਹਦੇ ਵਿੱਚ ਇਹ ਗੱਲ ਰੱਖੀ ਵੀ ਜੇ ਸਾਡਾ ਹੱਲ ਨਾ ਕੀਤਾ ਤੇ ਅਸੀਂ ਫੇਰ ਵਾਪਸ ਦਿੱਲੀ ਨੂੰ ਆਵਾਂਗੇ। ਔਰ ਉਹਦੇ ਤੇ ਸਰਕਾਰ ਜਿਹੜਾ ਵਾ ਲਿਖਤੀ ਦੇ ਕੇ ਪੂਰਾ ਨਹੀਂ ਉਤਰੀ, ਔਰ ਨਾ ਪੂਰਾ ਉਤਰਨ ਤੇ ਔਰ ਜਿਹੜੇ ਸਾਡੇ ਬਾਕੀ ਕਮੇਟੀ ਮੈਂਬਰ ਸੀ ਉਹ ਵੀ ਪੂਰਾ ਨਹੀਂ ਉਤਰੇ, ਕਿਉਂਕਿ ਉਹਨਾਂ ਨੇ ਇਸ ਪਾਸੇ ਰੁਖ ਹੀ ਨਹੀਂ ਕੀਤਾ, ਉਹਨਾਂ ਦਾ ਧਿਆਨ ਕੋਈ ਇਲੈਕਸ਼ਨਾਂ ਵੱਲ ਜਾਂ ਦੂਜੇ ਪਾਸੇ ਹੋ ਗਿਆ। ਪਰ ਅਸੀਂ ਉਸ ਚੀਜ਼ ਤੇ ਪਹਿਰਾ ਦਿੱਤਾ ਵਾ ਕਿ ਸਾਨੂੰ ਜੇ ਨਹੀਂ ਹੱਲ ਕੀਤਾ ਤੇ ਅਸੀਂ ਦਿੱਲੀ ਜ਼ਰੂਰ ਆਵਾਂਗੇ, ਜਿਹਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਔਰ ਮਜ਼ਦੂਰ ਕਿਸਾਨ ਮੋਰਚਾ ਜਿਹੜਾ ਵਾ, ਦੋਨਾਂ ਫੋਰਮਾਂ ਨੇ 13 ਫਰਵਰੀ ਨੂੰ ਇਹ ਐਲਾਨ ਕੀਤਾ ਕਿ ਅਸੀਂ ਵੱਡੀਆਂ ਵੱਡੀਆਂ ਕਾਨਫਰੰਸਾਂ ਕਰਕੇ ਕਿ ਦਿੱਲੀ ਨੂੰ ਜਾਵਾਂਗੇ, ਔਰ ਜਿਹਦੇ ਵਿੱਚ ਅੱਜ ਵੀ ਅਸੀਂ ਦਿੱਲੀ ਜਾਣ ਵਾਸਤੇ ਬੈਠੇ ਹਾਂ। ਮਾਨਯੋਗ ਹਾਈ ਕੋਰਟ ਨੇ ਵੀ ਫੈਸਲਾ ਦੇ ਦਿੱਤਾ ਕਿ ਇਹਨਾਂ ਦੇ ਰਸਤੇ ਖੋਲ੍ਹੇ ਜਾਣ, ਇਹਨਾਂ ਨੂੰ ਜਾਣ ਦਿੱਤਾ ਜਾਵੇ। ਅਸੀਂ ਕਦਰ ਕਰਦੇ ਹਾਂ ਇਸ ਗੱਲ ਦੀ। ਔਰ ਉਹਦੇ 'ਚ ਫਿਰ ਹਰਿਆਣਾ ਸਰਕਾਰ ਨੇ ਅੱਗੇ ਜਾ ਕੇ ਜਾਂ ਹੋਰ ਬੀਜੇਪੀ ਨੇ ਉੱਥੇ ਸੁਪਰੀਮ ਕੋਰਟ ਦੇ ਵਿੱਚ ਰੱਖ ਦਿੱਤਾ। ਉਹ ਸੁਪਰੀਮ ਕੋਰਟ ਦਾ ਕੀ ਫੈਸਲਾ ਵਾ? ਸਾਡਾ ਤੇ ਅੱਜ ਵੀ ਇਹ ਫੈਸਲਾ ਵਾ ਕਿ ਅਸੀਂ ਤਾਂ ਰਸਤੇ ਖੁੱਲ੍ਹ ਜਾਣ, ਦਿੱਲੀ ਜਾਵਾਂਗੇ। ਸਾਡਾ ਹੱਕ ਆ, ਸਾਡੀ ਰਾਜਧਾਨੀ ਆ। ਅਸੀਂ ਕੋਈ ਪਾਕਿਸਤਾਨੀ ਲੋਕ ਨਹੀਂ ਗੇ ਜਾਂ ਅਸੀਂ ਕੋਈ ਬਾਹਰਲੀਆਂ ਕੰਟਰੀਆਂ ਦੇ ਲੋਕ ਆ। ਜੋ ਵੀ ਤਾਮਿਲਨਾਡੂ ਆ, ਕੇਰਲਾ ਵਾ, ਯੂਪੀ ਆ, ਬਿਹਾਰ ਆ ਜਾਂ ਰਾਜਸਥਾਨ ਆ ਜਾਂ ਹਰਿਆਣਾ ਵਾ, ਸਾਰੇ ਰਾਜਾਂ ਦੇ ਲੋਕ ਜਿਹੜੇ ਉਹ ਦਿੱਲੀ ਆਉਣ, ਅਸੀਂ ਵੀ ਦਿੱਲੀ ਜਾ ਕੇ ਉੱਥੇ ਆਪਦਾ ਮੋਰਚਾ ਜਮਾ ਸਕੀਏ ਔਰ ਉੱਥੇ ਜਾ ਕੇ ਜਿਹੜੀਆਂ ਸਾਡੀਆਂ ਬਕਾਇਆ ਮੰਗਾਂ ਜਿਹੜੀਆਂ, ਚਾਹੇ ਕਿਸਾਨ ਸ਼ਹੀਦ ਹੋਏ ਆ ਜਾਂ ਹੋਰ ਵੱਡੇ ਜ਼ੁਲਮ ਹੋਏ ਆ, ਮੁਕੱਦਮੇ ਵੱਡੇ ਪੱਧਰ 'ਤੇ ਕਿਸਾਨਾਂ ਦੇ ਦਰਜ ਹੋਏ ਆ, ਉਹ ਸਾਰੇ ਭਾਰਤ ਦੇ ਜਿਹੜੇ ਉਹ ਰੱਦ ਕਰਵਾ ਸਕੀਏ। ਔਰ ਉਹਦੇ 'ਤੇ ਅੱਜ ਵੀ ਅਸੀਂ ਅਦਾਲਤ ਵੱਲੋਂ ਜੋ ਵੀ ਫੈਸਲਾ ਆਉਂਦਾ ਜਾਂ ਕੁਛ ਵੀ ਆਉਂਦਾ, ਪਰ ਅਸੀਂ ਉਹਨੂੰ ਕਿੰਤੂ ਪਰੰਤੂ ਨਹੀਂ ਕਰਦੇ। ਪਰ ਸਾਡਾ ਇਹ ਆ ਕਿ ਅੱਜ ਵੀ ਸਾਡਾ ਇਹ ਆ ਵੀ ਸਾਡੇ ਰਸਤੇ ਖੁੱਲ੍ਹ ਜਾਣ, ਅਸੀਂ ਦਿੱਲੀ ਜਾਈਏ, ਅਸੀਂ ਇੱਥੇ ਬੈਠਣ ਨੂੰ ਤਿਆਰ। ਜੇ ਸਰਕਾਰ ਨੇ ਐਡਾ ਜ਼ੁਲਮ ਵੀ ਕੀਤਾ ਔਰ ਜ਼ੁਲਮ ਕਰਕੇ ਅੱਜ ਵੀ ਕੋਈ ਗੱਲਬਾਤ ਸਰਕਾਰ ਜਿਹੜੀ ਆ ਉਹ ਖੋਲ੍ਹ ਕੇ ਇਹਨਾਂ ਬਕਾਇਆ ਮੰਗਾਂ ਦਾ ਹੱਲ ਕਰਨਾ ਚਾਹੁੰਦੀ ਆ, ਤੇ ਫਿਰ ਵੀ ਕੋਈ ਇਤਰਾਜ਼ਗੀ ਨਹੀਂ। ਧੰਨਵਾਦ।
ਸੋ ਇਹ ਸੀ ਪ੍ਰਧਾਨ ਇੰਦਰਜੀਤ ਸਿੰਘ ਜੀ ਕੋਟਬੁੱਢਾ, ਜਿਨ੍ਹਾਂ ਨਾਲ ਆਪਾਂ ਵਿਸ਼ੇਸ਼ ਤੌਰ ਤੇ ਸਾਰੀ ਜਥੇਬੰਦੀ ਦੇ ਹਾਜ਼ਰੀ ਵਿੱਚ ਗੱਲਬਾਤ ਕੀਤੀ। ਸੋ ਇੰਨੀਆਂ ਬੇਨਤੀਆਂ ਕਰਦਾ ਹੋਏ ਅਸੀਂ ਫਤਿਹ ਗਜਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।